ਪੰਜਾਬ ਦੇ ਸ਼ੰਭੂ ਬਾਰਡਰ ਤੇ ਜਿਹੜਾ ਅੱਜ ਸਵੇਰ ਤੋਂ ਹੀ ਹਰਿਆਣੇ ਦੀ ਪੁਲਿਸ ਵੱਲੋਂ ਪੰਜਾਬ ਦੀ ਕਿਸਾਨੀ ਉੱਤੇ ਤਸ਼ੱਦਦ ਟਾਲਿਆ ਜਾ ਰਿਹਾ ਹੈ ਉਹਦੇ ਕੜੀ ਸ਼ਬਦਾਂ ਦੇ ਵਿੱਚ ਮੈਂ ਨਿੰਦਾ ਕਰਨਾ ਚਾਹੁੰਦਾ ਖੱਟੜ ਸਾਹਿਬ ਸੀਐਮ ਹਰਿਆਣਾ ਨੂੰ ਮੈਂ ਕਹਿਣਾ ਚਾਹੁੰਦਾ ਖੱਟੜ ਸਾਹਿਬ ਪੰਜਾਬ ਹਿੰਦੂਸਤਾਨ ਦਾ ਹਿੱਸਾ ਹੈ ਜਿਸ ਕਿਸਮ ਦਾ ਤੁਸੀਂ ਵਰਤਾਓ ਪੰਜਾਬ ਦੀ ਕਿਸਾਨੀ ਨਾਲ ਜਿਹੜੇ ਆਪਣੇ ਜੈਨੂਨ ਮੁੱਦੇ ਲੈ ਕੇ ਸੈਂਟਰ ਜਾਣਾ ਚਾਹੁੰਦਾ ਜਿਸ ਤਰ੍ਹਾਂ ਤੁਹਾਡੀ ਪੁਲਿਸ ਉਹਨਾਂ ਨਾਲ ਟੱਕਾ ਕਰ ਰਹੀ ਹੈ ਇਹ ਬਹੁਤ ਅਫਸੋਸ ਵਾਲੀ ਗੱਲ ਮਨੋਰ ਲਾਲ ਖੱਟਰ ਜੀ ਇਹ ਕੱਲ ਯਾਦ ਰੱਖੋ ਕਿ ਪੰਜਾਬ ਹਰਿਆਣਾ ਇਹ ਵਿਸ਼ੇਸ਼ਤਾ ਦੋਨੋਂ ਹੀ ਖੇਤੀ ਤੇ ਧਰ ਸੁੱਤੇ ਕਿਸਾਨ ਆਪਣੀਆਂ ਜੈਨੂਨ ਡਿਮਾਂਡ ਜਿਹੜੀਆਂ ਤੁਹਾਡੀ ਸਰਕਾਰ ਨੇ ਖੁਦ تسلیم ਕੀਤੀਆਂ ਸੀ ਕਿ ਅਸੀਂ ਚਾਰ ਕਾਲੇ ਕਾਨੂੰਨ ਜਿਹੜੇ ਨੇ ਵਾਪਸ ਲੈ ਕੇ ਜਿਹੜਾ ਕਿਸਾਨਾਂ ਦਾ ਜਮਹੂਰੀ ਹੱਕ ਹੈ ਜਿਹਦੀ ਬੜੀ دیر ਦੀ ਉਹਨਾਂ ਦੀ ਮੰਗ ਸੀ ਕਿ ਐਮਐਸਪੀ ਨੂੰ ਲੀਗਲ ਜਾਮਾ ਪਹਿਨਾਇਆ ਜਾਏ ਉਹ ਇਹਨਾਂ ਨੇ ਨਹੀਂ ਕੀਤਾ ਉਹ ਮੇਰਾ ਹਰਿਆਣੇ ਦੇ ਵਿੱਚੋਂ ਇੱਕ ਸੇਫ ਪੈਸੇਜ ਲੈ ਕੇ ਦਿੱਲੀ ਪਹੁੰਚਾਤਾ ਹੈ ਕਿਉਂਕਿ ਹੋਰ ਕੋਈ ਤਰੀਕਾ ਨਹੀਂ ਪਹੁੰਚਣ ਦਾ ਸੜਕ ਦੇ ਜ਼ਰੀਏ ਇਕੱਲਾ ਹਰਿਆਣੇ ਦੇ ਵਿੱਚੋਂ ਤਰੀਕਾ ਤੁਸੀਂ ਤੇ ਉੱਥੇ ਹਿੰਦੁਸਤਾਨ ਤੇ ਪਾਕਿਸਤਾਨ ਦਾ ਬਾਰਡਰ ਬਣਾ ਦਿੱਤਾ ਹੈ ਡਰੋਨਸ ਦੇ ਜ਼ਰੀਏ ਕਿਸਾਨਾਂ ਤੇ ਪ੍ਰੈਸ ਵਾਲਿਆਂ ਤੇ ਇਸ ਤਰ੍ਹਾਂ ਤੁਸੀਂ ਹਮਲਾ ਸ਼ੁਰੂ ਕਰ ਦਿੱਤਾ ਜਿ세 ਐਜ਼ਰਾਇਲ ਵਾਲਿਆਂ ਨੇ ਹਮਸਾ ਤੇ ਕੀਤਾ ਪੈਲੇਸਟਾਈਨ ਦੇ ਵਿੱਚ ਕੀਤਾ ਇਹ ਬਹੁਤ ਬਿੰਦਦੀਓ ਗੱਲ ਹੈ ਤੁਹਾਨੂੰ ਤੇ ਸਗੋਂ ਇੱਕ ਸੇਫ ਪੈਸੇਜ ਦੇਣਾ ਚਾਹੀਦਾ ਸੀ ਇਹਨਾਂ ਨੂੰ ਕਿਸਾਨਾਂ ਨੂੰ ਦਿੱਲੀ ਪਹੁੰਚਣ ਦੀ ਇਜਾਜ਼ਤ ਦੇਣੀ ਚਾਹੀਦੀ ਸੀ ਕਿਸਾਨਾਂ ਨੇ ਪਿਛਲਾ ਪ੍ਰੋਟੈਸਟ ਵੀ ਬਿਲਕੁਲ ਸ਼ਾਂਤੀਪੂਰਵਕ ਰੱਖਿਆ ਸੀ ਕਿਤੇ ਵਾਇਲੈਂਸ ਨਹੀਂ ਸੀ ਹੋ ਰਿਹਾ ਕਿਤੇ ਉਹਨਾਂ ਨੇ ਕਾਨੂੰਨ ਨੂੰ ਆਪਣੇ ਹੱਥ ਵਿੱਚ ਨਹੀਂ ਸੀ ਲਿਆ ਅੱਜ ਮੈਂ ਹਿੰਦੁਸਤਾਨ ਦੀ ਕਿਸਾਨੀ ਨੂੰ ਤੇ ਵਿਸ਼ੇਸ਼ ਤੌਰ ਪੰਜਾਬ ਦੀ ਕਿਸਾਨੀ ਨੂੰ ਯਕੀਨ ਦਿਵਾਉਣਾ ਚਾਹਨਾ ਕਿ ਸਾਡੀ ਜਮਾਤ ਇੰਟਰਨੈਸ਼ਨਲ ਕਾਂਗਰਸ ਉਦੋਂ ਵੀ ਤੁਹਾਡੇ ਮੋਢੇ ਨਾਲ ਮੋਢਾ ਰਲਾ ਕੇ ਸਾਡੇ ਮੈਂਬਰਸ ਆਫ ਪਾਰਲੀਮੈਂਟ ਸਾਡੇ ਲੀਡਰਸ ਰਾਹੁਲ ગાંધી ਜੀ ਨੇ ਲੋਕ ਸਭਾ ਚ ਰਾਜ ਸਭਾ ਚ ਦਿੱਲੀ ਦੀਆਂ ਸੜਕਾਂ ਤੇ ਜੰਤਰ ਮੰਤਰ ਤੇ ਤੁਹਾਡਾ ਸਾਥ ਦਿੱਤਾ ਤੁਹਾਡਾ ਦਾਸ ਆਪ ਰਾਜ ਸਭਾ ਚ ਰਾਜ ਸਭਾ ਦੇ ਮੇਜ਼ ਤੇ ਖੜੇ ਹੋ ਕੇ ਰੂਲਸ ਬੁੱਕ ਨੂੰ ਹੱਥੇ ਚ ਫੜ ਕੇ ਉਪ ਰਾਸ਼ਟਰਪਤੀ ਦੀ ਕੁਰਸੀ ਵੱਲ ਉਹ ਰੂਲ ਬੁੱਕ ਮਾਰ ਗਿਆ ਸੀ ਜਿਹਦਾ ਤੁਸੀਂ ਸਾਰਿਆਂ ਨੇ ਹਜ਼ਾਰਾਂ ਦੀ ਲੱਖਾਂ ਦੇ ਇਤਤਾਰ ਚ ਸਾਰੇ ਵੀਰਾਂ ਨੇ ਵੀ ਅਖਿਆ ਵੀ ਤੋਂ ਉਸ ਤੋਂ ਬਾਅਦ ਜੇ ਜੇ ਮੈਂ ਡਟ ਕੇ ਤੁਹਾਡਾ ਤੈਰਾ ਦਿੱਤਾ ਰਾਜ ਸਭਾ ਚ ਸਪੀਚ ਕੀਤੀ ਵੱਡੇ ਪੇਮਾਨੇ ਤੇ ਤੁਸੀਂ ਉਹਦੀ ਸਲਾਘਾ ਕੀਤੀ ਸਾਰੀਆਂ ਆਪੋਜੀਸ਼ਨ ਪਾਰਟੀਆਂ ਤੁਹਾਡਾ ਸਾਥ ਦਿੱਤਾ ਇਹ ਸਰਕਾਰ ਨੂੰ ਮਜਬੂਰ ਕਰ ਦਿੱਤਾ ਕਿ ਉਹ ਕਾਲੇ ਕਾਨੂੰਨ ਜਿਹੜੇ ਨੇ ਵਾਪਸ ਲੈ ਲੈਣੇ ਪਏ ਅੱਜ ਵੀ ਅਸੀਂ ਤੁਹਾਡੀ ਪਿੱਛੇ ਜਿਹਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਅੱਜ ਦੇ ਸਾਡੇ ਲੀਡਰ ਰਾਹੁਲ ਗਾਂਧੀ ਜੀ ਨੇ ਪਰ ਜੋੜੋ ਜਿਹੜਾ ਜਿਹੜਾ ਸੰਘਰਸ਼ ਚੱਲ ਰਿਹਾ ਦੇਸ਼ ਨੂੰ ਜੋੜਨ ਦਾ ਉਹਦੇ ਵਿੱਚ ਉਹਨਾਂ ਨੇ ਇਹ ਗੱਲ ਦਾ ਯਕੀਨ ਦਵਾਇਆ ਕਿ ਜੇ ਇੰਡੀਆ ਬਲੌਕ ਦੀ ਸਰਕਾਰ ਬਣੇਗੀ ਡਾਕਟਰ ਡਾਕਟਰ ਸੁਮਿੰਨਾਥ ਸਿੰਘ ਜੀ ਐਮਐਸ ਸੁਮਿੰਨਾਥਨ ਜੀ ਜਿਨ੍ਹਾਂ ਦਾ ਸੁਪਨਾ ਸੀ ਕਿ ਕਿਸਾਨਾਂ ਨੂੰ ਸੀ2 ਦੇ ਫਾਰਮੂਲੇ ਤੇ ਸਰੀਏ ਉਹਨਾਂ ਦੀ ਆਮਦਨ ਚ ਦੁਣਾ ਜ਼ਾਫਾ ਕੀਤਾ ਜਾਏ ਤੇ ਐਮਐਸਪੀ ਲੀਗਲਾਈਜ਼ ਕੀਤੀ ਜਾਏ ਭਾਈ ਫਸਲਾਂ ਦੇ ਉੱਤੇ ਉਹਨੂੰ ਇਹਨਾਂ ਨੇ ਯਕੀਨ ਦਿੱਤਾ ਕਿ ਸਾਡੀ ਸਰਕਾਰ ਬੰਦਿਆਂ ਅਸੀਂ ਆਂਦੇ ਹੀ ਅਮਲੀ ਜਾਮਾ ਪਹਿਨਾਵਾਂਗੇ ਤੇ ਮੈਂ ਇੱਕ ਬੇਨਤੀ ਐਸ ਸੀ ਐਲ ਪੀ ਲੀਡਰ ਪੰਜਾਬ ਵੱਲੋਂ ਰਾਹੁਲ ਗਾਂਧੀ ਜੀ ਨੂੰ ਤੇ ਆਪਣੀ ਪਾਰਟੀ ਨੂੰ ਕਰ ਰਿਹਾ ਕਿ ਤੁਸੀਂ ਅੱਜ ਇਹ ਵੀ ਗੱਲ ਕਹੀ ਹੈ ਕਿ ਅਸੀਂ ਆਪਣਾ ਪਾਰਟੀ ਦਾ ਮੈਨੀਫੈਸਟੋ ਤਿਆਰ ਕਰ ਰਹੇ ਹਾਂ ਰਾਹੁਲ ਜੀ ਅਸੀਂ ਚਾਹਾਂਗੇ ਜਿਸ ਤਰ੍ਹਾਂ 72000 ਕਰੋੜ ਰੁਪਇਆ ਕਿਸਾਨਾਂ ਦਾ ਕਰਜ਼ੇ ਦੀ ਮਾਫੀ ਹੋਈ ਸੀ ਅੱਜ ਹਿੰਦੁਸਤਾਨ ਦੇ ਸਮੂੱਚੀ ਕਿਸਾਨੀ ਨੂੰ ਤੁਸੀਂ ਇਹ ਵਾਅਦਾ ਕਰੋ ਜਿੱਥੇ ਐਮਐਸਪੀ ਤੁਸੀਂ ਲੀਗਲਾਈਜ਼ ਕਰਨ ਨੂੰ ਜਾ ਰਹੇ ਹੋ ਕਿ ਸਰਕਾਰ ਆਨ ਤੇ 5 ਸਾਲਾਂ ਦੇ ਵਿੱਚ ਫੇਜ਼ਡ ਮੈਨਰ ਦੇ ਵਿੱਚ ਇਹ ਜਿਹੜਾ ਕਰਜ਼ਾ ਹੈ ਲੱਖਾਂ ਕਰੋੜਾ ਰੁਪਏ ਦਾ ਇੰਡਸਟਰੀਅਲਿਸਟਾਂ ਦਾ ਵੱਡੇ کارਖਾਨੇਦਾਰਾਂ ਦਾ ਕੈਪਟਲਿਸਟਾਂ ਦਾ ਕਰਜ਼ਾ ਭਾਜਪਾ ਦੀ ਸਰਕਾਰ ਨੇ ਮਾਫ ਕੀਤਾ ਹੈ ਹੁਣ ਟਾਈਮ ਹੈ ਕਿ ਕਾਂਗਰਸ ਹੱਥ ਕਿਸਾਨ ਤੇ ਮਜ਼ਦੂਰ ਦੇ ਨਾਲ ਹਿੰਦੁਸਤਾਨ ਚ ਵੇਖਣਾ ਚਾਹੀਦਾ ਸਾਡੀ ਅਪੀਲ ਹੋਏਗੀ ਮੈਨੀਫੈਸਟੋ ਜਿੱਤੇ ਤੁਸੀਂ ਐਮਐਸਪੀ ਲੀਗਲਾਈਜ਼ ਕਰਦੇ ਉਥੇ ਵੀ ਗੱਲ ਕੋ ਕਿ 50 ਸਾਲਾਂ ਚ ਫੇਲਡ ਮੈਨੇਜ ਹਿੰਦੁਸਤਾਨ ਦੇ ਕਿਸਾਨੀ ਦਾ ਜਿੰਨਾ ਕਰਜ਼ਾ ਅਸੀਂ ਮਾਫ ਕਰਾਂਗੇ ਇੱਕ ਨਵੀਂ ਇੱਕ ਰੈਵੋਲੂਸ਼ਨ ਸਾਡੇ ਦੇਸ਼ ਦੇ ਵਿੱਚ ਆ ਜੀ ਮੈਨੂੰ ਪੂਰਨ ਫੇਥ ਹੈ ਤੋਂ ਮੈਂ ਇੱਕ ਵਾਰ ਫੇਰ ਪੰਜਾਬ ਦੇ ਬਹਾਦਰ ਕਿਸਾਨਾਂ ਨੂੰ ਇਹ ਬੇਨਤੀ ਕਰਨਾ ਚਾਹਨਾ ਕਿ ਇਹ ਸੰਘਰਸ਼ ਦੇ ਵਿੱਚ ਇੰਟਰਨੈਸ਼ਨਲ ਕਾਂਗਰਸ ਤੁਹਾਡੇ ਨਾਲ ਹੈ ਜਿੱਥੇ ਜਿੱਥੇ ਵੀ ਜ਼ਰੂਰ ਪੈਗੀ ਤੁਹਾਡੇ ਕਦਮ ਨਾ ਕਦਮ ਰੁਲਾ ਕੇ ਤੁਹਾਡੇ ਨਾ ਮੋਢਾ ਨਾ ਮੋਢਰ ਲਾ ਕੇ ਅਸੀਂ ਤੁਹਾਡਾ ਸਾਥ ਦੇਵਾਂਗੇ ਇਹ ਨਹੀਂ ਕਹਿੰਦਾ ਮੈਂ ਜਾਦੇ ਲ ਮੰਗ ਕਾ ਭਾਈ ਗੁਜਰ ਖਾਲਸਾ ਤੇ ਭਾਈ ਗੁਜਰ ਖਾਲਸਾ